ਰੁਪਈਆ ਮਿਲੂਗਾ।
ਹਾਂਜੀ, ਤਰਨ ਸਾਡਾ ਵੀਰ ਗੁਰਵਿੰਦਰ ਚਾਲ ਤੇ ਨਾਲ
ਹਾਂ ਬਾਈ, ਆ ਗੱਲ ਸਹੀ ਹੈ ਸ਼ੀਲੂ ਦੀ।
ਕੁਲਵੀਰ ਬਰਾੜ ਸਾਡੇ ਵੀਰਾਂ ਵੱਲੋਂ।
ਕਾਲੇ ਕਾਲੇ ਇੱਕੋ ਮਿੰਟ ਮੇਰਾ ਭਰਾ ਬਣ ਕੇ ਮਨੀ, ਇਹ ਸਹੀ ਹੈ ਗੱਲ ਇਹਦੀ ਹਨਾ। ਪੁਆਇੰਟ ਰੇਡਰ ਦਾ ਹੈ, ਦੋਨੋਂ ਟੀਮਾਂ ਦਾ ਰੀਪਲੇ ਬੰਦ ਹੈ। ਇੱਕ ਗੱਲ ਬਾਈ ਸ਼ੀਲੂ ਦੀ ਮੈਨੂੰ ਵਧੀਆ ਲੱਗੀ, ਉਹ ਬਾਰ-ਬਾਰ ਇਹੀ ਕਹਿੰਦਾ ਵੀ ਕੌਡੀ ਪਾਓ ਯਾਰ, ਮੈਚ ਕਿਉਂ ਰੋਕਦੇ ਆ ਬਾਰ-ਬਾਰ ਮੈਚ, kabaddi ਪਾਓ ਭਾਈ। kabaddi ਕਿਹਦੀ ਹੈ? kabaddi ਕਿਹਦੀ ਹੈ ਬਾਈ? ਕਿੱਦਾਂ ਲੱਗਾ ਕੌਡੀ ਦਾ ਕੌਡੀ ਕੱਪ? ਸਿਰਾ ਹੋ ਗਿਆ kabaddi ਵਾਲਾ।
ये उस्ताद कोई बात थोड़ी है, kabaddi पांदे नहीं, बार बार रोला करके बैठ जा है। रिव्यू ले रखा, kabaddi पाओ भाई।
ਕਿ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ ਹੈ। ਐਨ ਸਿਰੇ ਦਾ ਮੈਚ ਦੋਨਾਂ ਟੀਮਾਂ ਦਰਮਿਆਨ ਖੇਡਿਆ ਜਾ ਰਿਹਾ ਹੈ ਕਿ ਫਸ ਗਈ ਜਾਨ ਸ਼ਿਕੰਜੇ ਅੰਦਰ, ਜਿਉਂ ਬੇਲਣ ਵਿੱਚ ਗੰਨਾ, ਰੋਹ ਨੂੰ ਕੌਣ ਮਿਲੇ ਮੁਹੰਮਦ ਜੇ ਆਵੇ ਤਾਂ ਮੰਨੈ। ਸਿਰੇ ਦਾ ਮੈਚ, ਸਿਰੇ ਦੀ ਟੱਕਰ ਦੋਨਾਂ ਟੀਮਾਂ ਦਰਮਿਆਨ।
ਇੱਕ।